ਵੱਧ ਤੋਂ ਵੱਧ ਬੱਚੇ ਪੈਦਾ ਕਰਨ ਦੇ ਨਾਲ ਪੰਜਾਬ ਖੁਸ਼ਹਾਲ ਹੋਵੇਗਾ ਜਾਂ ਫਿਰ ਬਦਹਾਲ? ਸਤਿ ਸ੍ਰੀ ਅਕਾਲ ਜੀ। ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ PRIME BULLETIN ਦੇ ਨਾਲ ਮੈਂ ਹਰਸ਼ਰਨ ਕੌਰ। ਹੱਕ ਤੇ ਵਿਰਾਸਤ ਸਾਂਭਣ ਲਈ ਪੰਜਾਬੀਆਂ ਨੂੰ ਦੋ ਤੋਂ ਤਿੰਨ ਬੱਚੇ ਪੈਦਾ ਕਰਨੇ ਚਾਹੀਦੇ ਨੇ। ਸਿੱਖਾਂ ਦੀ ਸਿਆਸੀ ਹੋਂਦ ਲਈ ਘੱਟੋ ਘੱਟ ਚਾਰ ਬੱਚੇ ਪੈਦਾ ਕਰੋ। ਤੁਸੀਂ ਮੈਨੂੰ ਪੰਜ ਸਿੱਖ ਬੱਚੇ ਪੈਦਾ ਕਰਕੇ ਦਿਓ। ਪੰਜਾਬ ਨੂੰ ਹਰਿਆ ਭਰਿਆ ਰੱਖਣ ਲਈ ਰੁੱਖਾਂ ਵਾਂਗੂ ਬੱਚੇ ਵੀ ਚਾਹੀਦੇ ਨੇ। ਪੰਜਾਬ ਦੇ ਵਿੱਚ ਬੱਚੇ ਟੈਸਟ ਟਿਊਬ ਨਾਲ ਪੈਦਾ ਹੋ ਰਹੇ ਨੇ। ਸਾਡੀਆਂ ਫਸਲਾਂ ਦੇ ਨਾਲ ਸਾਡੀਆਂ ਨਸਲਾਂ ਵੀ ਖਤਰੇ ਵਿੱਚ ਨੇ। ਸਾਨੂੰ ਗਿਣਤੀ ਤੇ ਨਹੀਂ, ਗੁਣਾਂ ਤੇ ਜ਼ੋਰ ਦੇਣਾ ਚਾਹੀਦਾ। ਬੀਬੀਆਂ ਨੂੰ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਨਾ ਬਣਾ ਦਿਓ। ਤਿੰਨ ਕਰੋੜ ਦੀ ਆਬਾਦੀ ਵਾਲੇ ਪੰਜਾਬ 'ਚ ਪਿਛਲੇ ਕੁਝ ਕੁ ਸਾਲਾਂ ਤੋਂ ਇੱਕ ਦੋ ਨਹੀਂ ਬਲਕਿ ਪੰਜ ਪੰਜ ਬੱਚੇ ਪੈਦਾ ਕਰਨ ਦੀਆਂ ਨਸੀਹਤਾਂ ਦਿੱਤੀਆਂ ਜਾ ਰਹੀਆਂ ਨੇ। ਤੇ ਇਹ ਜਿਹੜੇ ਬਿਆਨ ਮੈਂ ਹੁਣ ਉੱਪਰ ਪੜ੍ਹੇ ਹਨ, ਇਹ ਧਾਰਮਿਕ ਲੀਡਰਾਂ ਤੋਂ ਬਾਅਦ ਹੁਣ ਸਿਆਸਤਦਾਨਾਂ ਦੇ ਵੱਲੋਂ ਵੀ ਦਿੱਤੇ ਜਾ ਰਹੇ ਨੇ। ਵੱਧ ਤੋਂ ਵੱਧ ਬੱਚੇ ਪੈਦਾ ਕਰਨ ਦੇ ਪਿੱਛੇ ਜਿਹੜਾ ਤਰਕ ਦਿੱਤਾ ਜਾ ਰਿਹਾ ਹੈ, ਉਹ ਪੰਜਾਬ ਨੂੰ ਖੁਸ਼ਹਾਲ ਕਰੇਗਾ ਜਾਂ ਫਿਰ ਨੁਕਸਾਨ ਕਰੇਗਾ? ਆਖਿਰ ਅਜਿਹੇ ਕੀ ਹਾਲਾਤ ਬਣ ਗਏ ਹਨ ਕਿ ਪੰਜਾਬ 'ਚ ਵੱਧ ਬੱਚੇ ਪੈਦਾ ਕਰਨ ਲਈ ਮਾਪਿਆਂ ਤੇ ਦਬਾਅ ਬਣਾਇਆ ਜਾ ਰਿਹਾ ਹੈ? ਇਸ ਖਾਸ PRIME BULLETIN ਦੇ ਵਿੱਚ ਇਸੇ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪੰਜਾਬ 'ਚ ਵੱਧ ਤੋਂ ਵੱਧ ਬੱਚੇ ਪੈਦਾ ਕਰਨ ਦੀ ਸਲਾਹ ਕੋਈ ਰਾਤੋਂ ਰਾਤ ਸ਼ੁਰੂ ਨਹੀਂ ਹੋਈ। ਪਿਛਲੇ ਦਸ ਸਾਲਾਂ ਤੋਂ ਵੱਖ-ਵੱਖ ਮੰਚਾਂ ਦੇ ਜ਼ਰੀਏ ਧਾਰਮਿਕ ਲੀਡਰਾਂ ਦੇ ਵੱਲੋਂ ਇਹ ਸਲਾਹਾਂ ਦਿੱਤੀਆਂ ਜਾ ਰਹੀਆਂ ਹਨ, ਪਰ ਹੁਣ ਸਿਆਸੀ ਲੀਡਰ ਵੀ ਇਸ ਲੋੜ ਤੇ ਜ਼ੋਰ ਦੱਸ ਰਹੇ ਹਨ। ਹਾਲਾਂਕਿ ਧਾਰਮਿਕ ਅਤੇ ਸਿਆਸੀ ਲੀਡਰਾਂ ਦਾ ਵੱਧ ਤੋਂ ਵੱਧ ਬੱਚੇ ਪੈਦਾ ਕਰਨ ਦੀ ਸੋਚ ਪਿੱਛੇ ਮਕਸਦ ਥੋੜਾ ਵੱਖਰਾ ਹੈ, ਪਰ ਦੋਵਾਂ ਵੱਲੋਂ ਪੰਜਾਬੀਆਂ ਨੂੰ ਕੀਤੀ ਅਪੀਲ ਨੂੰ ਲੈ ਕੇ ਮੁੜ ਤੋਂ ਬਹਿਸ ਜ਼ਰੂਰ ਛਿੜ ਗਈ ਹੈ। ਇਸ ਬਹਿਸ ਦੇ ਵਿੱਚ ਤਾਜ਼ਾ ਨਾਮ ਜੁੜਿਆ ਹੈ ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh Sandhwan ਦਾ, ਜਿਨ੍ਹਾਂ ਨੇ ਪੰਜਾਬੀਆਂ ਨੂੰ ਇੱਕ ਨਹੀਂ ਬਲਕਿ ਦੋ ਤੋਂ ਤਿੰਨ ਬੱਚੇ ਪੈਦਾ ਕਰਨ ਦੀ ਅਪੀਲ ਕਰਦਿਆਂ ਇਸ ਦੇ ਪਿੱਛੇ ਸਿਆਸੀ ਅਤੇ ਸਮਾਜਿਕ ਕਾਰਨ ਦੱਸੇ ਹਨ। ਸਪੀਕਰ ਸੰਧਵਾਂ ਨੇ ਗੱਲ ਜੀਐਸਟੀ ਤੋਂ ਸ਼ੁਰੂ ਕਰਦਿਆਂ ਕਿਹਾ ਕਿ ਪੰਜਾਬ ਦਾ ਟੈਕਸ ਪੰਜਾਬੀਆਂ ਨੂੰ ਨਹੀਂ ਮਿਲ ਰਿਹਾ ਕਿਉਂਕਿ ਆਬਾਦੀ ਪੱਖੋਂ ਅਸੀਂ ਥੋੜ੍ਹੇ ਹਾਂ। ਜਿਨ੍ਹਾਂ ਸੂਬਿਆਂ ਦੀ ਆਬਾਦੀ ਵੱਧ ਹੈ, ਉਹਨਾਂ ਨੂੰ ਵੱਧ ਪੈਸੇ ਮਿਲਦੇ ਨੇ। ਇਸ ਦੇ ਨਾਲ ਹੀ ਵਿਧਾਨ ਸਭਾ ਸਪੀਕਰ ਨੇ ਇਸ ਦਾ ਸਮਾਜਿਕ ਪੱਖ ਸਮਝਾਉਂਦੇ ਹੋਏ ਕਿਹਾ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਿੱਛੋਂ ਜ਼ਮੀਨਾਂ ਤੇ ਮਾਪੇ ਦੋਵਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਪੰਜਾਬ ਨੂੰ ਹਰਿਆ ਭਰਿਆ ਰੱਖਣ ਲਈ ਰੁੱਖ ਚਾਹੀਦੇ ਨੇ, ਉਸੇ ਤਰ੍ਹਾਂ ਬੱਚੇ ਵੀ ਚਾਹੀਦੇ ਨੇ।
ਜਿਨ੍ਹਾਂ ਕੋਲੇ ਕੱਖ ਨਹੀਂ, ਉਹਨਾਂ ਦੇ ਸੱਤ ਜਵਾਕ। ਆਪਣੇ ਕੋਲ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਯਾਰ, ਆਪਾਂ ਇੱਕ ਇੱਕ ਵਾਸਤੇ ਕਿਉਂ ਖੜੇ ਆ? ਇਹ ਗੱਲ ਬਿਲਕੁਲ ਚੇਂਜ ਕਰ ਦਿਓ। ਦੋ ਦੋ ਤਿੰਨ ਤਿੰਨ ਜਵਾਕ ਚਾਹੀਦੇ ਆ।
ਪੰਜਾਬ ਦੇ ਮੁੱਦਿਆਂ ਤੇ ਬੇਬਾਕ ਅਤੇ ਸੂਝਵਾਨ ਰਾਏ ਰੱਖਣ ਵਾਲੇ ਬੱਚਿਆਂ ਦੇ ਰੋਗਾਂ ਦੇ ਮਾਹਿਰ dr harshinder Kaur speaker Kultar Singh Sandhwan ਦੀ ਗੱਲ ਨਾਲ ਸਹਿਮਤ ਨਹੀਂ ਹਨ। ਡਾਕਟਰ ਹਰਸ਼ਿੰਦਰ ਨੇ ਕਿਹਾ ਕਿ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਸਾਡੇ ਨੌਜਵਾਨ ਵਿਦੇਸ਼ ਕਿਉਂ ਜਾਂਦੇ ਨੇ। ਅਸੀਂ ਪੰਜਾਬ 'ਚ ਉਹਨਾਂ ਲਈ ਰੁਜ਼ਗਾਰ ਦੇ ਕਿਹੜੇ ਸਾਧਨ ਪੈਦਾ ਕੀਤੇ ਨੇ? ਕੀ ਪੰਜਾਬੀਆਂ ਨੂੰ ਪੰਜਾਬ 'ਚ ਨੌਕਰੀ ਤੇ ਸੁਰੱਖਿਆ ਮਿਲ ਰਹੀ ਹੈ? ਅਸੀਂ ਬੁਨਿਆਦੀ ਮੁੱਦੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਸਾਨੂੰ ਮਾਹੌਲ ਸੁਖਾਲਾ ਬਣਾਉਣਾ ਪਊਗਾ, ਫੇਰ ਸਾਨੂੰ ਦੋ ਤੋਂ ਤਿੰਨ ਬੱਚਿਆਂ ਦੀ ਜ਼ਰੂਰਤ ਨਹੀਂ, ਇੱਕ ਹੀ ਕਾਫੀ ਹੈ।
ਉਹਨਾਂ ਨੂੰ ਇੱਥੇ ਸਿਕਿਉਰਿਟੀ ਨਹੀਂ ਜਾਪਦੀ ਕਿ ਉਹਨਾਂ ਨੂੰ ਇੱਥੇ ਜੌਬਸ ਨਹੀਂ ਮਿਲ ਰਹੀਆਂ।
ਕਿ ਲਾਅ ਐਂਡ ਆਰਡਰ ਦਾ ਉਹਨਾਂ ਨੂੰ ਲੱਗਦਾ ਵੀ ਇੱਥੇ ਗੜਬੜ ਹੈ, ਕਿ ਉਹਨਾਂ ਤੇ ਝੂਠੇ ਕੇਸ ਤਾਂ ਨਹੀਂ ਪੈ ਰਹੇ, ਕਿ ਉਹਨਾਂ ਦੇ ਉੱਤੇ ਲੋਨ ਜੋ ਹਨ ਉਹ ਬਿਲਕੁਲ ਹੀ ਨਹੀਂ ਲਾਏ ਜਾ ਰਹੇ, ਜਾਂ ਉਹ ਕਿਤੇ ਡਰੱਗਸ ਦੇ ਨਾਮ ਤੋਂ ਡਰਦੇ ਨੇ। ਸੋ ਸਾਨੂੰ ਪਹਿਲਾਂ ਧਿਆਨ ਦੇਣ ਦੀ ਲੋੜ ਇਹ ਹੈ ਕਿ ਜੇ ਇੱਕ ਵੀ ਹੈ ਤਾਂ ਘੱਟੋ ਇਕੱਲਾ ਹੀ, ਸਾਡੇ ਤਾਂ ਇਹ ਸਮਝਾਇਆ ਗਿਆ ਸਾਡੇ ਤਾਂ ਧਰਮ 'ਚ ਵੀ ਇਕੱਲਾ ਹੀ ਸਵਾ ਲੱਖ ਵਰਗਾ, ਜੇ ਉਹਦੀ ਸੋਚ ਉਸਾਰੂ ਹੈ, ਜੇ ਉਹ ਮਨੁੱਖੀ ਹੱਕਾਂ ਦੇ ਘਾਣ ਵਿਰੁੱਧ ਲੜ ਸਕਦਾ, ਉਹਨੇ ਆਪਣਾ ਨਾਮ ਆਪ ਕਰਨਾ, ਨਾ ਕਿ ਸਾਡੀ ਔਲਾਦ ਨੇ ਸਾਡਾ ਨਾਮ ਕਰਨਾ। ਸੋ ਆਪਣੇ ਕਰਮਾਂ ਕਰਕੇ ਅਸੀਂ ਜਾਣੇ ਜਾਂਦੇ ਹਾਂ, ਪਰ ਇਹ ਕਰਨ ਲਈ ਕਿ ਸਾਡੇ ਬੁਢੇਪੇ ਦੇ ਖਿਆਲ ਲਈ ਸਾਡੇ ਬੱਚੇ ਇੱਥੇ ਟਿਕੇ ਰਹਿਣ, ਇਸ ਤਰ੍ਹਾਂ ਦਾ ਤਾਂ ਦੇਖੋ ਤੁਸੀਂ ਜਾਨਵਰ ਪੰਛੀ ਕਿਤੇ ਵੀ ਦੇਖੋਗੇ ਤਾਂ ਹਰ ਇੱਕ ਥਾਂ ਤੇ ਇਹੋ ਕੁਛ ਹੁੰਦਾ ਕਿ ਬੱਚੇ ਉਡਾਰੀ ਮਾਰਦੇ ਨੇ। ਤੋਂ ਪਹਿਲਾਂ ਜਦ ਤੱਕ ਅਸੀਂ ਕਾਰਨ ਨਹੀਂ ਸਮਝਦੇ ਕਿ ਭਈ ਇੱਥੋਂ ਕਿਉਂ ਬਾਹਰ ਨੂੰ ਉਡਾਰੀ ਮਾਰ ਰਹੇ ਨੇ, ਉਹ ਸਾਨੂੰ ਥਾਂ ਸੁਖਾਲਾ ਬਣਾਉਣਾ ਪਏਗਾ। ਫਿਰ ਦੋ ਦੋ ਤਿੰਨ ਤਿੰਨ ਦੀ ਲੋੜ ਨਹੀਂ, ਫਿਰ ਇਕੱਲਾ ਇਕੱਲਾ ਹੀ ਬਹੁਤ ਆਪਣਾ ਤੁਹਾਨੂੰ ਕੰਮ ਕਰਕੇ ਦਿਖਾ ਸਕਦਾ।
ਸਿੱਖ ਵਿਦਵਾਨ ਪ੍ਰਿੰਸੀਪਲ narinder pal singh ਵੀ ਸਪੀਕਰ kultar singh sandhwan ਦੇ ਬਿਆਨ ਨਾਲ ਸਹਿਮਤ ਨਹੀਂ ਹਨ। ਉਹਨਾਂ ਕਿਹਾ ਕਿ ਬਜ਼ੁਰਗਾਂ ਨੂੰ ਸਾਂਭਣਾ ਵੀ ਜ਼ਰੂਰੀ ਹੈ, ਪਰ ਇਸ ਦਾ ਆਰਥਿਕ ਇਸ ਦੇ ਆਰਥਿਕ ਪੱਖ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਮਾਪੇ ਇੱਕ ਬੱਚੇ ਨੂੰ ਵਿਦੇਸ਼ ਭੇਜਣ ਲਈ ਆਪਣੀਆਂ ਜ਼ਮੀਨਾਂ ਤੱਕ ਵੇਚ ਦਿੰਦੇ ਨੇ। ਪ੍ਰਿੰਸੀਪਲ ਸਾਹਿਬ ਨੇ ਹਾਲਾਂਕਿ ਸਮਾਜਿਕ ਪੱਖੋਂ ਘਰਾਂ ਦੇ ਵਿੱਚ ਦੋ ਤੋਂ ਤਿੰਨ ਬੱਚਿਆਂ ਦੀ ਮੌਜੂਦਗੀ ਨੂੰ ਜ਼ਰੂਰੀ ਵੀ ਦੱਸਿਆ।
ਬੱਚੇ ਪਾਲਣਾ ਕੋਈ ਸੌਖਾ ਕੰਮ ਨਹੀਂ ਹੈਗਾ। ਤੁਸੀਂ ਦੋ ਬੱਚੇ ਪਾਲਣਾ, ਤਿੰਨ ਬੱਚੇ ਪਾਲਣਾ, ਤੁਹਾਡੇ ਕੋਲ ਤੁਸੀਂ ਇਕਨੋਮਿਕਲੀ ਵਾਇਬਲ ਹੋਵੋ ਤੇ ਤੁਸੀਂ ਪਾਲ ਸਕਦੇ ਹੋ ਨਾ। ਇਕਨੋਮਿਕਲੀ ਵਾਇਬਲ ਨਹੀਂ ਹੈਗਾ ਜੋ ਉਹ ਕਹਿ ਰਹੇ ਨੇ। ਸੋਸ਼ਲੀ ਦੇਖਿਆ ਜਾਵੇ ਤੇ ਸੋਸ਼ੀਓਲੋਜੀਕਲ ਐਂਗਲ ਤੋਂ ਦੇਖਿਆ ਜਾਵੇ ਤਾਂ ਇਹ ਗੱਲ ਬਿਲਕੁਲ ਠੀਕ ਹੈ ਕਿ ਜਿਹੜਾ ਜਨਰੇਸ਼ਨ ਗੈਪ ਹੈ ਨਾ, ਉਹ ਬਹੁਤ ਜ਼ਿਆਦਾ ਹੈ ਕਿ ਤੁਹਾਡੀ ਕਲਚਰ ਸਰਵਾਈਵ ਨਹੀਂ, ਕਲਚਰਲ ਕਲਚਰਲੀ ਤੁਸੀਂ ਬਹੁਤ ਬੈਕਵਰਡ ਹੋ ਜਾਂਦੇ ਹੋ। ਤੁਸੀਂ ਕਿਵੇਂ ਆਪਣੀ ਕਲਚਰ ਨੂੰ ਸੰਭਾਲੋਗੇ, ਪੰਜਾਬੀ ਕਲਚਰ ਨੂੰ ਕਿਵੇਂ ਸੰਭਾਲੋਗੇ ਜੇਕਰ ਤੁਹਾਡੇ ਕੋਲ ਬੱਚੇ ਹੀ ਨਹੀਂ ਹੋਣਗੇ, ਤੁਹਾਡੇ ਕੋਲ ਨੌਜਵਾਨ ਹੀ ਨਹੀਂ ਹੋਣਗੇ ਤਾਂ ਕੀ ਕਰੋਗੇ?
ਦੂਸਰੇ ਪਾਸੇ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਹੀ ਨਹੀਂ, ਬਲਕਿ ਇਸ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਮੁਖੀ baba harnam singh Khalsa ਨੇ ਵੀ ਇੱਕ ਧਾਰਮਿਕ ਦੀਵਾਨ ਦੇ ਵਿੱਚ ਪਿਛਲੇ ਸਾਲ ਸਿੱਖ ਸੰਗਤ ਨੂੰ ਸਲਾਹ ਦਿੱਤੀ ਸੀ ਕਿ ਸਿੱਖਾਂ ਦੇ ਘੱਟੋ-ਘੱਟ ਪੰਜ ਪੰਜ ਬੱਚੇ ਹੋਣੇ ਚਾਹੀਦੇ ਨੇ। ਦਮਦਮੀ ਟਕਸਾਲ ਦੇ ਮੁਖੀ ਨੇ ਇਹ ਵੀ ਕਿਹਾ ਸੀ ਕਿ ਜੇ ਕੋਈ ਪਰਿਵਾਰ ਪੰਜ ਬੱਚੇ ਪਾਲ ਨਹੀਂ ਸਕਦਾ, ਇੱਕ ਆਪਣੇ ਕੋਲ ਰੱਖ ਕੇ ਬਾਕੀ ਮੈਨੂੰ ਦੇ ਦਿਓ, ਮੈਨੂੰ ਇਹਨਾਂ ਬੱਚਿਆਂ ਵਿੱਚ ਭਵਿੱਖ ਨਜ਼ਰ ਆਉਂਦਾ ਹੈ, ਉਹਨਾਂ ਨੂੰ ਗੁਰਮਤਿ ਸਿੱਖਿਆ ਦੇਵਾਂਗੇ। ਇਹਨਾਂ ਵਿੱਚੋਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣੇਗਾ, ਕੋਈ ਗ੍ਰੰਥੀ ਹੋਏਗਾ, ਕੋਈ ਸ਼ਹੀਦ ਹੋਵੇਗਾ ਤੇ ਕੋਈ ਵਿਦਵਾਨ ਬਣੇਗਾ।
ਮੈਂ ਉਹਨਾਂ ਨੂੰ ਗੁਰਮਤਿ ਵਿਦਵਾਨ ਬਣਾਵਾਂਗਾ ਜੋ ਦੇਸ਼ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਪਛਾਣੇ ਜਾਣਗੇ। ਐਨਾ ਹੀ ਨਹੀਂ, ਬਾਬਾ ਹਰਨਾਮ ਸਿੰਘ ਖਾਲਸਾ ਨੇ ਇਸ ਦੇ ਪਿੱਛੇ ਸਮਾਜਿਕ ਪੱਖ ਵੀ ਦੱਸਿਆ ਸੀ। ਕਹਿੰਦੇ ਪੰਜਾਬ 'ਚ ਸਿੱਖਾਂ ਦੀ ਆਬਾਦੀ ਬਵੰਜਾ ਫੀਸਦੀ ਹੈ, ਜਦਕਿ ਬਾਕੀ ਸਾਰੇ ਪ੍ਰਵਾਸੀ ਨੇ। ਆਉਣ ਵਾਲੇ ਸਮੇਂ 'ਚ ਕਹਿੰਦੇ ਅਸੀਂ ਪੰਜਾਬ 'ਚ ਹੀ ਘੱਟ ਗਿਣਤੀ ਬਣ ਸਕਦੇ ਹਾਂ, ਫਿਰ ਉਹ ਸਾਨੂੰ ਫੜ ਕੇ ਕੁੱਟਿਆ ਕਰਨਗੇ। ਅੱਜ ਕੱਲ੍ਹ ਨਸ਼ੇੜੀ ਬੱਚੇ ਆਪਣੇ ਮਾਪਿਆਂ ਦੀ ਕੁੱਟਮਾਰ ਕਰ ਰਹੇ ਨੇ, ਪਰ ਲੋਕ ਬੱਚਿਆਂ ਨੂੰ ਡੇਰਿਆਂ 'ਚ ਭੇਜਣ ਲਈ ਤਿਆਰ ਨਹੀਂ ਹਨ। ਪਹਿਲਾਂ ਕਹਿੰਦੇ ਇੱਥੇ ਹੀ ਸਿੱਖਿਆ ਲਈ ਜਾਂਦੀ ਸੀ, ਡੇਰੇ ਹੀ ਹਨ ਜਿਨ੍ਹਾਂ ਨੇ ਪੰਜਾਬ ਦੀ ਸੱਭਿਅਤਾ ਨੂੰ ਸਾਂਭ ਕੇ ਰੱਖਿਆ।
ਦੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ। ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ। ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਅੱਜ ਪੰਜਾਬ ਦੀ ਵਸੋਂ ਪੰਜਾਹ ਬਵੰਜਾ, ਬਵੰਜਾ ਅਸੀਂ ਆ, ਪੰਜਾਹ ਪਰਸੈਂਟ ਬਾਹਰਲੇ ਆ ਗਏ। ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਗਿਣਤੀ ਵਧਾਓ, ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ। ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ, ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ, ਮੈਂ ਪੜ੍ਹਾਊਂਗਾ ਵੀ, ਗੁਰਮਤਿ ਦੇ ਵਿਦਵਾਨ ਵੀ ਬਣਾਊਂ, ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ, ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂੰਗਾ।
ਤੇ ਇੱਕ ਸਾਲ ਪਹਿਲਾਂ ਬਾਬਾ ਹਰਨਾਮ ਸਿੰਘ ਖਾਲਸਾ ਦੇ ਬਿਆਨ ਤੇ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਨਿਖੇਧੀ ਕਰਦਿਆਂ ਕਿਹਾ ਸੀ ਕਿ ਬਾਬਾ ਹਰਨਾਮ ਸਿੰਘ ਦਾ ਸਤਿਕਾਰ ਕਰਦੀ ਹਾਂ, ਪਰ ਬੀਬੀਆਂ ਬੱਚੇ ਪੈਦਾ ਕਰਨ ਵਾਲੀਆਂ ਮਸ਼ੀਨਾਂ ਨਹੀਂ ਹਨ। ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ ਹੈ ਉਹ ਉਹਨਾਂ ਦੀ ਪਰਵਰਿਸ਼ ਵੀ ਕਰ ਸਕਦੇ ਨੇ। ਅੱਜ ਲੋੜ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣ ਦੀ ਹੈ। ਬੱਚੇ ਨੌਕਰੀਆਂ ਖਾਤਰ ਵਿਦੇਸ਼ ਨੂੰ ਜਾ ਰਹੇ ਨੇ। ਬੱਚਿਆਂ ਨੂੰ ਬਿਹਤਰ ਸਿੱਖਿਆ ਦੇਣੀ ਚਾਹੀਦੀ ਹੈ, ਨਾ ਕਿ ਉਹਨਾਂ ਨੂੰ ਧਰਮ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਹਾਲਾਂਕਿ ਹੁਣ ਜਦੋਂ ਸਪੀਕਰ Kultar Singh Sandhwan ਖੁਦ ਹੀ ਤਿੰਨ ਤਿੰਨ ਬੱਚਿਆਂ ਦੀ ਵਕਾਲਤ ਕਰ ਰਹੇ ਹਨ, ਉਸ ਤੇ ਰਾਜ ਲਾਲੀ ਗਿੱਲ ਦਾ ਬਿਆਨ ਸਾਹਮਣੇ ਨਹੀਂ ਆਇਆ। ਅਸੀਂ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋ ਪਾਇਆ। ਚਾਰ ਤੋਂ ਪੰਜ ਪੰਜ ਬੱਚੇ ਪੈਦਾ ਕਰਨ ਦੀ ਅਪੀਲ ਤੇ ਸਿਹਤ ਮਾਹਿਰ dr harshinder ਕੌਰ ਨੇ ਮਹਿਲਾਵਾਂ ਦੀ ਮੈਡੀਕਲ ਹਾਲਤ ਪੱਖੋਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਕਿਹਾ ਕਿ ਹਰੇਕ ਮਹਿਲਾ ਦੀ ਮੈਡੀਕਲ ਕੰਡੀਸ਼ਨ ਵੱਖਰੀ ਵੱਖਰੀ ਹੁੰਦੀ ਹੈ ਤੇ ਅਸੀਂ ਉਹਨਾਂ ਤੇ ਵੱਧ ਬੱਚੇ ਜੰਮਣ ਦਾ ਦਬਾਅ ਨਹੀਂ ਪਾ ਸਕਦੇ ਹਾਂ।
ਅਸੀਂ ਉਹਨਾਂ ਦੀ ਜ਼ਿੰਦਗੀ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ ਕਿ ਕਿਸੇ ਦੀ ਲਾਈਫ ਕਿੰਜ ਦੀ ਹੈ, ਕੋਈ ਔਰਤ ਕਿੰਨੀ ਕੁ ਮੈਡੀਕਲ ਕੰਡੀਸ਼ਨ ਨਾਲ ਜੂਝ ਰਹੀ ਹੈ, ਕਿੰਨਾ ਕੁ ਔਖਾ ਉਹਦਾ ਕੰਮ ਕਾਰ ਹੈ, ਕਿਵੇਂ ਉਹਨਾਂ ਨੇ ਕਰਨਾ। ਸੋ ਆਪਾਂ ਹਰ ਇੱਕ ਔਰਤ ਨੂੰ ਇਹ ਫੋਰਸ ਕਰਨਾ ਕਿ ਤੂੰ ਸਾਡੇ ਹਿਸਾਬ ਨਾਲ ਤਿੰਨ ਤਿੰਨ ਜੰਮ ਪੋਸੀਬਲ ਨਹੀਂ ਹੈ। ਅਗਲੇ ਦੀ ਮਰਜ਼ੀ ਹੈ ਉਹ ਕਿੰਨਾ ਕਰਨਾ ਚਾਹੁੰਦੇ ਨੇ, ਪਰ ਸਾਨੂੰ ਸਗੋਂ ਇੱਕ ਲਿਮਿਟ ਰੱਖਣੀ ਪਏਗੀ ਬਜਾਏ ਕਿ ਵਧਾਉਣ ਹੀ ਜਾਣ ਦੇ।
ਟਕਸਾਲ ਮੁਖੀ ਬਾਬਾ ਹਰਨਾਮ ਸਿੰਘ ਤੋਂ ਵੀ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਤਕਾਲੀ ਜਥੇਦਾਰ ਸ਼੍ਰੀ ਅਕਾਲ ਤਖਤ ਗਿਆਨੀ ਗੁਰਬਚਨ ਸਿੰਘ ਨੇ ਹੋਲਾ ਮਹੱਲਾ ਮੌਕੇ ਸਿੱਖ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਕਿ ਸਿੱਖਾਂ ਨੂੰ ਚਾਰ ਚਾਰ ਬੱਚੇ ਪੈਦਾ ਕਰਨੇ ਚਾਹੀਦੇ ਨੇ। ਇਸ ਪਿੱਛੇ ਉਹਨਾਂ ਨੇ ਮੁਸਲਿਮ ਭਾਈਚਾਰੇ ਦੀ ਉਦਾਹਰਣ ਦਿੱਤੀ, ਕਿਹਾ ਕਿ ਸਿੱਖਾਂ ਦੀ ਆਬਾਦੀ ਲਗਾਤਾਰ ਘਟ ਰਹੀ ਹੈ। ਵੋਟ ਬੈਂਕ ਦੀ ਸਿਆਸਤ ਵਿੱਚ ਸ਼ਾਮਿਲ ਹੋਣ ਲਈ ਸਾਨੂੰ ਆਪਣੀ ਆਵਾਜ਼ ਹੋਰ ਜ਼ੋਰਦਾਰ ਤਰੀਕੇ ਨਾਲ ਬੁਲੰਦ ਕਰਨ ਲਈ ਆਪਣੀ ਆਬਾਦੀ ਵਧਾਉਣੀ ਹੀ ਪਵੇਗੀ। ਮੁਸਲਮਾਨਾਂ ਦੀ ਗਿਣਤੀ ਸਿੱਖਾਂ ਤੋਂ ਕਾਫੀ ਵੱਧ ਹੈ, ਇਸੇ ਵਜ੍ਹਾ ਕਰਕੇ ਕਹਿੰਦੇ ਇਹਨਾਂ ਦੀ ਸਿਆਸੀ ਤਾਕਤ ਦੇਸ਼ ਵਿੱਚ ਜ਼ਿਆਦਾ ਹੈ। ਉਹਨਾਂ ਨੂੰ ਲੈ ਕੇ ਕੋਈ ਵੀ ਫੈਸਲਾ ਲੈਣ ਵਾਲੇ ਲੈਣ ਵੇਲੇ ਸਿਆਸੀ ਪਾਰਟੀਆਂ ਸੋਚਦੀਆਂ ਹਨ। ਹਾਲਾਂਕਿ ਸਿੱਖ ਬੁੱਧੀਜੀਵੀ ਸਿਆਸਤ ਪੱਖੋਂ ਜ਼ਿਆਦਾ ਬੱਚੇ ਪੈਦਾ ਕਰਨ ਵਾਲੇ ਤਰਕ ਨਾਲ ਸਹਿਮਤ ਨਹੀਂ ਹਨ। ਪ੍ਰਿੰਸੀਪਲ narinder pal singh ਅਤੇ dr harshinder kaur ਨੇ ਕਿਹਾ ਕਿ ਸਾਨੂੰ ਵੱਧ ਬੱਚੇ ਪੈਦਾ ਕਰਨ ਤੋਂ ਜ਼ਿਆਦਾ ਕਾਬਿਲ ਬਣਾਉਣ ਤੇ ਜ਼ੋਰ ਦੇਣਾ ਚਾਹੀਦਾ ਹੈ। ਕੁਆਂਟੀਟੀ ਤੋਂ ਜ਼ਿਆਦਾ ਕੁਆਲਿਟੀ ਦੇਖਣੀ ਚਾਹੀਦੀ ਹੈ।
ਜਦ ਤੱਕ ਤੁਹਾਡੇ ਅੰਦਰ ਰਿਲੀਜੀਓਸਿਟੀ ਨਹੀਂ ਆਉਂਦੀ, ਧਾਰਮਿਕਤਾ ਨਹੀਂ ਆਉਂਦੀ। ਧਾਰਮਿਕਤਾ ਦਾ ਜਿਹੜਾ ਆਧਾਰ ਹੁੰਦਾ ਉਹ ਅਧਿਆਤਮਕ ਬਲ ਹੁੰਦਾ। ਅਧਿਆਤਮਕ ਬਲ ਤੇ ਹੈ ਨਹੀਂ, ਗੁਰਬਾਣੀ ਪੜ੍ਹਦੇ ਨਹੀਂ, ਗੁਰਬਾਣੀ ਅਨੁਸਾਰ ਜੀਵਨ ਹੈ ਨਹੀਂ, ਤੇ ਸਿਰਫ ਅਸੀਂ ਕਹੀਏ ਕਿ ਸਿਰ ਦੇ ਉੱਤੇ ਦਸਤਾਰਾਂ ਨੇ ਤੇ ਉਹਨਾਂ ਨੂੰ ਸਿੱਖ ਕਹਿ ਦਿਆਂਗੇ। ਉਹਦੇ ਕੋਈ ਵੀ ਸਿੱਖ ਦਸਤਾਰ ਬੰਨ੍ਹ ਕੇ ਭੇਖੀ ਵੀ ਕੋਈ ਬਣ ਸਕਦਾ। ਗੱਲ ਤਾਂ ਅਧਿਆਤਮਕ ਬਲ ਦੀ ਹੈ। ਧਾਰਮਿਕ ਤੌਰ ਦੇ ਉੱਤੇ ਜੇਕਰ ਅਸੀਂ ਧਾਰਮਿਕ ਪੱਖੋਂ ਤੇ ਅਧਿਆਤਮਕ ਪੱਖੋਂ ਸੂਰਮੇ ਨਹੀਂ ਹਾਂ, ਬਲਵਾਨ ਨਹੀਂ ਹਾਂ, ਤੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਇਹ ਸਿਰਫ ਲੋਕਤੰਤਰ ਇਹਨਾਂ ਚੀਜ਼ਾਂ ਨਾਲ ਨਹੀਂ ਬਚਦਾ। ਲੋਕਤੰਤਰ ਬਚਦਾ ਜਦੋਂ ਤੁਸੀਂ ਇਹ ਸਿੱਖੀ ਦੇ ਤੌਰ ਤੇ ਸੰਗਠਿਤ ਹੋਵੋਗੇ।
ਬੱਚਿਆਂ ਦੀ ਗਿਣਤੀ ਵਧਾਉਣ ਦੀ ਬਹਿਸ ਵਿੱਚ ਕੁਝ ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਹੁਣ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਲੈ ਕੇ ਅਹਿਮ ਮੁੱਦਾ ਚੁੱਕਦਿਆਂ ਕਿਹਾ ਸੀ ਕਿ ਪੰਜਾਬ ਦਾ ਪੁਰਸ਼ ਬਾਂਝਪੁਣੇ ਵੱਲ ਵਧ ਰਿਹਾ ਹੈ। ਪੰਜਾਬ 'ਚ ਛੇ ਸੌ ਤੋਂ ਵੱਧ ਆਈ ਵੀ ਐਫ ਸੈਂਟਰ ਖੁੱਲ੍ਹ ਗਏ ਹਨ। ਪੰਜਾਬ ਦੀਆਂ ਧੀਆਂ ਦੀ ਕੁੱਖ 'ਚੋਂ ਪੈਦਾ ਹੋਣ ਵਾਲੇ ਬੱਚਿਆਂ ਦਾ ਪਿਤਾ ਕੋਈ ਹੋਰ ਹੁੰਦਾ ਹੈ। ਪੰਜਾਬੀਆਂ ਤੇ ਸਾਡੇ ਸਿਆਸਤਦਾਨਾਂ ਨੂੰ ਇਸ ਵੱਲ ਸੋਚਣ ਦੀ ਜ਼ਰੂਰਤ ਹੈ। ਸਮਾਜ ਸੇਵੀ ਨੌਜਵਾਨ ਲੱਖਾ ਸਿਧਾਣਾ ਵੀ ਕਈ ਵਾਰੀ ਇਸ ਮੁੱਦੇ ਤੇ ਗੱਲ ਕਰ ਚੁੱਕੇ ਹਨ।
ਹਰਿਆਣੇ ਦੇ ਅੰਕੜਿਆਂ ਦਾ ਤਾਂ ਮੈਨੂੰ ਨਹੀਂ ਪਤਾ, ਪਰ ਪੰਜਾਬ ਦੇ ਵਿੱਚ ਛੇ ਸੌ ਪੱਚੀ ਅਜਿਹੇ ਸੈਂਟਰ ਖੁੱਲ੍ਹ ਚੁੱਕੇ ਹੈ ਜਿੱਥੇ ਟੈਸਟ ਟਿਊਬ ਬੇਬੀ ਰਾਹੀਂ ਬੱਚਿਆਂ ਦੇ ਜਨਮ ਹੋ ਰਹੇ ਆ। ਲੜਕੀਆਂ ਸਾਡੀਆਂ ਪੰਜਾਬ ਦੀਆਂ, ਲੇਕਿਨ ਸੀਮਨ ਜਿਹੜਾ ਆ ਰਿਹਾ ਉਹ ਗੈਰ ਪੰਜਾਬੀਆਂ ਦਾ ਆ ਰਿਹਾ।
ਪੰਜਾਬ ਦਾ ਨੌਜਵਾਨ ਵਿਦੇਸ਼ਾਂ ਵੱਲ ਰੁਖ ਕਰਦਾ ਹੈ। ਪੰਜਾਬ ਦਾ ਬੁਢਾਪਾ ਉਸਦੇ ਮੁੜ ਘਰ ਪਰਤਣ ਦੀ ਆਸ ਵਿੱਚ ਹੀ ਦੁਨੀਆ ਛੱਡ ਦਿੰਦਾ ਹੈ। ਲੋਕਤੰਤਰ ਵਿੱਚ ਵੋਟਾਂ ਦੀ ਗਿਣਤੀ ਦਾ ਮਹੱਤਵ ਜ਼ਿਆਦਾ ਹੁੰਦਾ ਹੈ। ਸਾਡੀਆਂ ਨਸਲਾਂ ਖਤਰੇ ਵਿੱਚ ਹਨ। ਸਿਆਸੀ ਤੇ ਧਾਰਮਿਕ ਲੀਡਰ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਮੁੱਦੇ ਉਛਾਲ ਰਹੇ ਹਨ, ਪਰ ਜਿਹੜੀ ਚੀਜ਼ ਤੇ ਗੱਲ ਹੋਣੀ ਚਾਹੀਦੀ ਹੈ ਉਸ ਬਾਰੇ ਕੋਈ ਗੱਲ ਹੀ ਨਹੀਂ ਕਰ ਰਿਹਾ। ਉਹ ਹੈ ਸਿਰ ਜੋੜਨ ਦੀ, ਇਕੱਠੇ ਹੋਣ ਦੀ, ਏਕੇ ਦੀ। ਜੇ ਸਿਰ ਨਾ ਜੁੜੇ ਤਾਂ ਸਾਡਾ ਅੱਜ ਵੀ ਖਤਰੇ ਵਿੱਚ ਹੈ ਤੇ ਕੱਲ੍ਹ ਵੀ ਖਤਰੇ ਵਿੱਚ, ਗਿਣਤੀ ਭਾਵੇਂ ਜਿੰਨੀ ਮਰਜ਼ੀ ਹੋਵੇ। ਸੋ ਅੱਜ ਦੀ ਖਾਸ ਰਿਪੋਰਟ ਦੇ ਵਿੱਚ ਮਾਹਿਰ ਇਹ ਮੰਨਦੇ ਹਨ ਕਿ ਆਬਾਦੀ ਤੁਹਾਡੀ ਭੀੜ ਤਾਂ ਵਧਾ ਸਕਦੀ ਹੈ, ਪਰ ਤੁਹਾਡੀ ਮਜ਼ਬੂਤ ਤਾਕਤ ਨਹੀਂ ਬਣ ਸਕਦੀ। ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਇਹ ਮੁੱਦਾ ਹਰ ਇੱਕ ਵਿਆਹੁਤਾ ਜੋੜੇ ਦੀ ਆਪਣੀ ਨਿੱਜੀ ਰਾਏ ਹੈ ਕਿ ਉਸਨੇ ਕਿੰਨੇ ਬੱਚੇ ਪੈਦਾ ਕਰਨੇ ਹਨ। ਖਾਲਸ PRIME BULLETIN ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਛੇਤੀ ਮਿਲਾਂਗੇ ਇੱਕ ਹੋਰ ਨਵੇਂ ਮੁੱਦੇ ਨਾਲ। ਧੰਨਵਾਦ।